ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਇਨ ਲੈ ਕੇ ਵੇਚਣ ਆਇਆ ਸੀ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਿਆ ਗਿਆ ਵਾ ਰਿਕਵਰੀ ਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ ਇਸ ਤਰ੍ਹਾਂ ਸੀ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸੰਨ ਆਫ ਕਲਦੀਪ ਸਿੰਘ ਸ਼ੂਟ ਇਹ ਗੁਰੂਕੇ ਬਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈ ਗਿਆ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਿਆ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡੀਟੇਨ ਕੀਤਾ ਤੇ ਏ.ਆਈ.ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ.ਆਈ.ਜੀ ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੋ ਕਿਸੇ ਸੀਨੀਅਰ ਅਫਸਰ ਉਧੇੜੀ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਉਧੇ ਨਹੀਂ ਗਸਟ ਅਫਸਰ ਨੂੰ ਜੀ ਜੇ ਸਿਹਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਿਲੰਦਰਜੀਤ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਇਹ ਜੀ ਨੀਰ ਕਬਰੀ ਹੋਈ ਜੀ ਕਬਰੀ ਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ ਸੁਰਨ 1 ਕਿਲੋ 22 ਗ੍ਰਾਮ ਜੀ ਸਰ ਪਛਾਰੇ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂ ਜੀ ਇਹ ਅਲਰੇਡੀ 2 ਐਫ ਆਈ ਆਰ ਪਹਿਲਾਂ ਦਰਜਾ ਗਈਆਂ ਜੀ ਇੱਕ ਅਸਰੇ ਦੀ ਦੱਸ ਰਿਹਾ ਸੀ ਇਸਟਾਫ ਗੁਰਦਾਸਪੁਰ ਦੇ ਵਿੱਚ ਇੱਕ ਇਹ ਤਾਂ ਛਾਟੇ ਥਾਣੇ ਦੇ ਵਿੱਚ 5 ਪਤਾ ਦੀ 10 ਗ੍ਰਾਮ ਦੀ ਇਹ ਤੇ ਦਰਜਾ ਵਾਲੇ ਕੇ ਸ਼ੋਰ ਰਹੀ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਵਾਜਾ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ 3-4 ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 10 ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਹੈ ਜੀ ਤੇ ਹੋਰ ਸਰ ਕੀ ਕਾਰਵਾਈ ਕੀਤੀ ਗਈ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਂਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਂਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਭੇਜਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੱਗਸਰਾਂ ਨਾਲ ਲਿੰਕ ਹੈ ਗਿਆ ਬੈਕਵਰਡ ਵਾ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸਟ ਜਿਹੜੀ ਕਾਰਵਾਈ ਹੋਊਗੀ ਜਾਬਤ ਤਬਕ ਉਹ ਆਪਾਂ ਕਰਾਂਗੇ ਤੇ ਨਾਲ-ਨਾਲ মিডিਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ। ਸਹੀ। ਕਿਸ ਗੱਡੀ ਤੇ ਸਵਾਰ ਸੀਗਾ ਜੀ? ਹਾਂਜੀ ਹਾਂਜੀ ਐਕਟਵਾ ਐਕਟਵਾ ਸੀ ਜਦੇ ਕੋਲ ਜੀ। ਹਾਂਜੀ। ਇਸ ਤਰ੍ਹਾਂ ਸੀ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸੰਨ ਆਫ ਕਲਦੀਪ ਸਿੰਘ ਇੱਕ ਸ਼ੋਟ ਇੱਕ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈਗੀ ਆ। ਜੀ। ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਇਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਾ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏ ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ ਜੀ ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੋ ਕਿਸੇ ਸੀਨੀਅਰ ਅਫਸਰ ਉਧੇੜੀ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਉਧੇ ਨਹੀਂ ਗਸਟ ਅਫਸਰ ਨੂੰ ਜੀ ਜੇ ਸਿਹਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਿਲੰਦਰਜੀਤ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਤੇ ਜਿੰਨਾ ਕਿੰਨੀ ਰਿਕਵਰੀ ਹੋਈ ਸੀ ਰਿਕਵਰੀ ਇਹਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ ਹੀਰੋਇਨ 1 ਕਿਲੋ 22 ਗ੍ਰਾਮ ਜੀ ਸਰ ਕਿ ਸਾਰੇ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂਜੀ ਇਹ ਤੇ ਹਾਲੇ ਅੜੀ ਦੋ ਐਫਆਈਆਰ ਪਹਿਲਾਂ ਦਰਜ ਹੈਗੀਆਂ ਜੀ ਇੱਕ ਅਸਰੇ ਦੀ ਦੱਸ ਰਿਹਾ ਸੀ ਸੇ ਸਟਾਫ ਗੁਰਦਾਸਪੁਰ ਦੇ ਵਿੱਚ ਇੱਕ ਇਹ ਤੇ ਛਾਟੇ ਥਾਣੇ ਦੇ ਵਿੱਚ 5 ਪਤਾ ਦੀ 10 ਗ੍ਰਾਮ ਦੀ ਇਹ ਤੇ ਦਰਜਵਾ ਲੈ ਕੇ ਸ਼ੋਰ ਰਹੀ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 100 ਗ੍ਰਾਮ ਤੱਕ ਕਰ ਰਿਹਾ ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਹੈ ਜੀ ਤੇ ਹੋਰ ਸਰ ਕੀ ਕਾਰਵਾਈ ਕੀਤੀ ਜੀ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਂਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਂਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਭੇਜਦਾ ਵਾ ਤੇ ਇਹਦੇ ਹੋਰ ਕਿਹਰੇ-ਕਿਹਰੇ ਡਰੱਗਰਸ ਨਾਲ ਲਿੰਕ ਹੈ ਗਿਆ ਬੈਕਵਰਡ ਤੇ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸਟ ਜਿਹੜੀ ਕਾਰਵਾਈ ਹੋਊਗੀ ਜਾਬਤ ਤਬਕ ਉਹ ਆਪਾਂ ਕਰਾਂਗੇ ਤੇ ਨਾਲ-ਨਾਲ মিডিਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਇਸ ਗੱਡੀ ਤੇ ਸਵਾਰ ਸੀਗਾ ਜੀ ਹਾਂਜੀ ਹਾਂਜੀ ਐਕਟਵਾ ਐਕਟਵਾ ਸੀ ਜਦੇ ਕੋਲ ਜੀ ਹਾਂਜੀ